ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਰਹਿ ਜਾਂਦਾ। ਭਦੌੜ ਤੋਂ ਬਾਈ ਤਪੇ ਨੂੰ ਜਾਣਾ ਹੋਵੇ, ਪਹਿਲਾ ਪਿੰਡ ਹੀ ਆਉਂਦਾ ਨੈਣੇਵਾਲ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਠੀਕ ਹੈ ਬਾਈ, ਛਿਆਨਵੇਂ ਨੌ ਸੌ ਇਕੱਤੀ। ਅਹ ਵੀਰੇ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ?
ਦੂਜਾ ਸੂਆ ਸੂੰਦੀ ਹੈ ਜੀ ਇਹ। ਇਹਦੇ ਸੱਤ ਦਿਨ ਪਏ ਆ ਜੀ ਹਜੇ।
ਸੱਤ ਦਿਨ ਪਏ ਆ।
ਹਾਂਜੀ, ਠੰਡੀ ਬਹੁਤ ਆ ਜੀ।
ਠੰਡੀ ਬਹੁਤ ਆ ਨਾ, ਠੰਡੀ ਬਹੁਤ ਆ। ਲੈ ਲੇਵਾ ਦਿਖਾਉਣੀ, ਥਣ ਦੇਖੋ ਕੱਲਾ ਕੱਲਾ, ਚਾਰੇ ਥਣ ਨਿਕਲਵੇਂ, ਨਾੜ ਨੂੜ ਫੁੱਲ ਚੰਗੀ ਆ।
ਬਾਕੀ ਨਾੜ ਨੂੜ ਦੇ। ਸਤਾਰਾਂ ਲੀਟਰ ਦਾ ਪਹਿਲੇ ਸੂਏ ਕੱਢਿਆ ਵਾ ਦੁੱਧ।
ਸਤਾਰਾਂ ਲੀਟਰ ਦਾ ਰਿਕਾਰਡ ਆ।
ਹਾਂਜੀ, ਹਜੇ ਸੱਤ ਦਿਨ ਇਹਦੇ ਪਏ ਆ, ਵੀਹ ਲੀਟਰ ਦੀ ਗਾਰੰਟੀ ਆ ਦੁੱਧ ਦੀ ਯਾਰ।
ਠੀਕ ਆ। ਹੂੰ ਵੀਹ ਲੀਟਰ ਦੀ ਬਾਈ ਕਹਿੰਦਾ ਗਾਰੰਟੀ ਹੈਗੀ। ਤੇ ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੈ ਇਧਰੋਂ ਵੀ ਲੇਵਾ ਦਿਖਾ ਦੇ।
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ। ਲੈ ਠੰਡੀ ਚੰਗੀ ਆ ਨਾ।
ਖੜ ਜਾ, ਖੜ ਜਾ, ਠੰਡੀ ਬਹੁਤ ਆ, ਉਹ ਡਰਦੀ ਆ ਇੱਥੋਂ।
ਹੂੰ ਖੋਲੀ ਬਈ ਤੋਰੀ ਮਾੜੀ।
ਠੰਡ
ਹੂੰ ਦੁੱਧ ਦਾ ਰਿਕਾਰਡ ਚੰਗਾ, ਵੱਡੀ ਗੱਲ ਆ ਬਈ ਇਹਦੀ ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਉਂਦੀ, ਗਰਮੀ ਨਹੀਂ ਮੰਨਦੀ ਬਿਲਕੁਲ।
ਗਰਮੀ ਗੁਰਮੀ ਨਹੀਂ ਮੰਨਦੀ। ਵੀਹ ਲੀਟਰ ਦੁੱਧ ਦੇ ਦੂ ਕਰਕੇ ਬੈੜਾ ਚ ਸੱਤ ਅੱਠ ਦਿਨ ਨਹੀਂ ਸੁੰਦੀ।
ਠੀਕ ਆ, ਵੀਹ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ। ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ ਬੜ, ਸਮੀ ਪਲੀ ਆ, ਵੱਡੀ ਗੱਲ ਬਈ।
ਹੂੰ ਕੋਈ ਲੱਸੀ ਲਾਵੇਂ ਨਹੀਂ ਪੂਰੀ ਐ,
ਬਾਕੀ ਨਾੜਾ ਨੂੜਾ। ਹੂੰ ਹੂੰ ਸਹੀ ਗੱਲ ਆ,
ਤੇਥੋਂ ਡਰਦੀ ਆ ਥੋੜਾ ਜਿਹਾ, ਠੰਡੀ ਤਾਂ ਬਾਹਲੀ ਆ।
ਸਹੀ ਗੱਲ ਆ।
ਹਾਂ, ਮੁੱਲ ਇਹਦਾ ਪਚਵੰਜਾ ਹਜ਼ਾਰ ਰੁਪਏ ਜੀ।
ਮੁੱਲ ਕੀ ਹੈ ਵੀਰੇ ਦਾ? ਮਾਨਤਾਨ ਹੋ ਜਾ।
ਹਾਂ, ਮਾਣ ਤਾਣ ਕਰ।
ਠੀਕ ਆ, ਪਚਵੰਜਾ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਕੱਦ ਵਾਲੀ ਆ, ਸਮੀ ਪਲੀ ਆ। ਅੱਗੇ ਵੀਰੇ ਦੋ ਨੰਬਰ।
ਇਹ ਦੂਜਾ ਸੂਆ ਸੂਈ ਵੀ ਹੈ ਜੀ, ਇਹਨੂੰ ਹੋ ਗਈ ਦਸ ਕੁ ਦਿਨ।
ਕਦੋਂ ਸੂਈ ਆ ਬਈ? ਦਸ ਕੁ ਦਿਨ।
ਹਾਂਜੀ, ਬੱਚਾ ਬੱਸਾ ਜੀ, ਠੰਡੀ ਆ ਬਹੁਤ ਜੀ ਇਹ ਵੀ,
ਬੱਚਾ ਕੀ ਆ ਮਗਰ? ਬੱਚਾ ਬਈ। ਠੰਡੀ ਆ ਵੀ? ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ ਕਰਮ ਵਾਲੀ।
ਕੋਈ ਵਾਸਤਾ ਨਹੀਂ ਇਹਨੂੰ। ਲੈ ਲੈ
ਲੈ ਜਿੱਧਰ ਦੀ ਮਰਜ਼ੀ ਹੱਥ ਲਾਈ ਚੱਲ, ਕਿਆ ਬਾਤ ਆ ਬਈ।
ਲੈ
ਤੇ ਕਿੰਨਾ ਕੁ ਬੋਲਾ ਹੁਣ ਹਾਜ਼ਰ ਆ?
ਤੇਰਾਂ ਲੀਟਰ ਹਾਜ਼ਰ ਆ ਜੀ।
ਤੇਰਾਂ ਲੀਟਰ ਹਾਜ਼ਰ।
ਹਾਂਜੀ, ਥਣ ਬਹੁਤ ਚੰਗਾ।
ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਤੇ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਪਛਾਂ ਤੋਂ ਵੀ ਆਰਡਰ ਦੇ।
ਬਾਕੀ ਚੋਈ ਵੀ ਆ ਹੁਣ ਤੜਕੇ ਆਪਣੀ, ਅਜੇ ਅੱਠ ਹੀ ਵਜੇ ਆ।
ਠੀਕ ਆ, ਅੱਠ ਹੀ ਵਜੇ ਚਵਾਈ ਕਰੀ ਵੀ ਆ।
ਹਾਂ, ਚਵਾਈ ਕਰੀ ਵੀ ਆ ਤੀਹ ਤਰੀਕ ਅੱਜ।
ਖੋਲੀ ਬਈ ਤੋਰੀ।
ਹਾਂ, ਫਿਰ ਅਲਾ ਤਰੀਕ ਨਹੀਂ ਦੱਸਦੇ ਨਾਲ।
ਤੇ ਹੂੰ ਠੀਕ ਆ ਬਾਈ। ਹੂੰ ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਆ ਜਿਹੜਾ ਬੜਾ ਪਿਆਰਾ ਬਾਈ। ਤੇ ਬਾਕੀ ਤੋਰਾ ਤਾਰਾ ਦਿਖਾਉਂਦੇ ਆ।
ਆ ਜਾ।
ਤੋਰਾ ਤਾਰਾ ਵੀ ਹਨਾ ਕਰਮ ਵਾਲੀ ਦਾ ਚੰਗਾ ਹੈਗਾ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਆ?
ਬਸ ਇਹਦਾ ਜਾਇਜ਼ ਜਾਂ ਮੁੱਲ ਬਿਆਲੀ ਹਜ਼ਾਰ ਰੁਪਏ ਜੀ, ਮਾਣ ਤਾਣ ਕਰਦਾ।
ਮਾਨਤਾਨ ਹੋ ਜੂ। ਬਿਆਲੀ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਸਮੀ ਪਲੀ ਆ, ਰਾਜੀ ਆ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੇ ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।